ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਰੀਟੇਬਲ ਟਰੱਸਟ ਪੱਟੀ ਵੱਲੋਂ ਇੱਕ ਲੋੜਵੰਦ ਪਰਿਵਾਰ ਨੂੰ ਇਲਾਜ ਵਾਸਤੇ ਦਸ ਹਜ਼ਾਰ ਰੁਪਏ ਦੀ ਦਿੱਤੀ ਸਹਾਇਤਾ। ਇਸ ਮੌਕੇ ਬਾਬਾ ਦੀਪ ਸਿੰਘ ਜੀ ਚੈਰੀਟੇਬਲ ਟਰੱਸਟ ਦੇ ਮੁੱਖ ਸੇਵਾਦਾਰ ਗੁਰਮੀਤ ਸਿੰਘ ਨੇ ਦੱਸਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਸੇਵਾ ਕੀਤੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਦੀਪ ਸਿੰਘ ਜੀ ਚੈਰੀਟੇਬਲ ਟਰੱਸਟ ਪੱਟੀ ਵੱਲੋਂ ਅੰਮ੍ਰਿਤਸਰ ਸਾਹਿਬ ਵਿਖੇ ਆਏ ਹਾਂ। ਗੁਰੂ ਰਾਮਦਾਸ ਜੀ ਦੀ ਨਗਰੀ ਹੈ ਜੀ। ਇਹ ਪਰਿਵਾਰ ਬਾਰੇ ਸਾਨੂੰ ਪੱਟੀ ਤੋਂ ਸਾਡੇ ਗੁਰਮੁਖ ਪਿਆਰੇ ਸੀਗੇ, ਸਾਡੇ ਫਰੈਂਡ ਸਰਕਲ ਸੀਗੇ, ਉਹਨਾਂ ਵੱਲੋਂ ਸੁਨੇਹਾ ਲੱਗਾ ਸੀਗਾ। ਇਹ ਵੀਰ ਜੀ ਨੇ ਤੇ ਇਹਨਾਂ ਦੀ ਸਿਸਟਰ ਆ ਜੀ। ਅਹ ਮੈਂ ਪੁੱਛਿਆ ਸੀਗਾ ਕਿ ਮੈਰਿਡ ਨੇ ਤੇ ਉਹ ਦੱਸਿਆ ਵੀ ਡਿਵੋਰਸ ਹੋਇਆ, ਛੋਟੀ ਜਿਹੀ ਇੱਕ ਬੇਟੀ ਆ ਤੇ ਕਿਤੇ ਜੌਬ ਕਰਦੇ ਸੀਗੇ ਜੀ। ਤੇ ਜੌਬ ਕਰਕੇ ਤੇ ਤਿੰਨ ਕੁ ਦਿਨ ਪਹਿਲਾਂ ਦੁਕਾਨ ਜੌਬ ਤੋਂ ਵਾਪਸ ਜਾਣ ਲੱਗੇ ਤੇ ਕੋਈ ਬਾਈਕ ਵਾਲਾ ਇਹਨਾਂ ਨੂੰ ਸਾਈਡ ਮਾਰ ਗਿਆ। ਨਾਲ ਇਹਨਾਂ ਦੇ ਇੱਕ ਹੋਰ ਲੜਕੀ ਸੀ, ਉਹਦੇ ਥੋੜੀ ਘੱਟ ਸੱਟ ਸੀ ਤੇ ਇਹਨਾਂ ਦਾ ਫੇਸ ਸੀਗਾ ਜਿਹੜਾ ਚਬਾੜਾ ਸੀਗਾ, ਉਹ ਫ੍ਰੈਕਚਰ ਹੋ ਗਿਆ ਸੀਗਾ। ਅੱਜ ਆਪਰੇਟ ਹੋ ਗਿਆ ਜੀ। ਪਰਿਵਾਰ ਲੋੜਵੰਦ ਸੀਗਾ। ਕੁਝ ਦਿਨ ਪਹਿਲਾਂ ਹੀ ਇਹ ਭੈਣ ਜੀ ਹੁਣਾਂ ਦੇ ਜਿਹੜੇ ਪੇਸ਼ੈਂਟ ਆ, ਇਹਨਾਂ ਦੇ ਫਾਦਰ ਦੀ ਡੈਥ ਹੋਈ ਸੀ।
ਹਾਂਜੀ।
ਫਾਦਰ ਦੀ ਡੈਥ ਹੋਈ ਸੀ। ਤੁਸੀਂ ਕੀ ਕੰਮ ਕਰਦੇ ਵੀਰ ਜੀ?
ਮੇਰਾ ਪੈਂਚਰਾਂ ਦਾ ਕੰਮ, ਮਾੜਾ ਮੋਟਾ ਸਕੂਟਰ ਸਕਾਟਰ।
ਤੁਹਾਡਾ ਪੈਂਚਰਾਂ ਦਾ ਕੰਮ ਹੈ।
ਹਾਂਜੀ।
ਪਰਿਵਾਰ ਲੋੜਵੰਦ ਸੀਗਾ ਤੇ ਜਿਹੜਾ ਸਾਡੇ ਵੀਰ ਨੇ ਸਾਨੂੰ ਸੁਨੇਹਾ ਲਾਇਆ ਸੀ ਫਰੈਂਡ ਸਰਕਲ ਦੇ ਵਿੱਚ ਸਾਡਾ, ਉਹ ਵੀ ਆਪਣੇ ਸਾਰੇ ਵੀਰਾਂ ਨਾਲ ਰਲ ਕੇ ਤੇ ਹੈਲਪ ਕਰਦੇ ਪਏ ਨੇ। ਸਾਨੂੰ ਵੀ ਸੁਨੇਹਾ ਲੱਗਾ ਸੀਗਾ, ਪਰਿਵਾਰ ਕੋਲੇ ਪਹੁੰਚ ਕੀਤੀ ਹੈ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤੀਹ ਨਵੰਬਰ ਤੱਕ ਦੀ ਜਿਹੜੀਆਂ ਸੇਵਾਵਾਂ ਨੇ, ਉਹ ਗੁਰੂ ਨਾਨਕ ਸਾਹਿਬ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਨੇ ਜੀ। ਸਿੱਖ ਸੇਵਾ ਸੁਸਾਇਟੀ ਨਿਊਯਾਰਕ, ਵੀਰ ਲਵਲੀ ਸਿੰਘ ਜੀ ਦੇ ਗਰੁੱਪ ਵੱਲੋਂ ਭੈਣ ਜੀ ਹੁਣਾਂ ਦੇ ਇਲਾਜ ਵਾਸਤੇ ਦਸ ਹਜ਼ਾਰ ਰੁਪਏ ਦੀ ਅਸੀਂ ਸੇਵਾ ਦੇ ਕੇ ਜਾ ਰਹੇ ਹਾਂ ਜੀ। ਜੀ ਆਹ ਸੇਵਾ ਲੈ ਲਿਓ। ਸਿੱਖ ਸੇਵਾ ਸੁਸਾਇਟੀ ਨਿਊਯਾਰਕ, ਵੀਰ ਲਵਲੀ ਸਿੰਘ ਜੀ ਦੇ ਗਰੁੱਪ ਵੱਲੋਂ ਭੈਣ ਜੀ ਹੁਣਾਂ ਦੇ ਇਲਾਜ ਵਾਸਤੇ ਦਸ ਹਜ਼ਾਰ ਰੁਪਏ ਦੀ ਸੇਵਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਸੇਵਾ ਹੈ ਜੀ। ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਭੈਣ ਜੀ ਹੁਣਾਂ ਨੂੰ ਛੇਤੀ ਤੰਦਰੁਸਤੀ ਦੇਵਣ, ਦੇਹ ਅਰੋਗਤਾ ਬਖਸ਼ਣ, ਤਾਂ ਜੋ ਫਿਰ ਆਪਣੀ ਜ਼ਿੰਦਗੀ ਜਿਹੜੀ ਆ ਉਹ ਲਾਈਨ ਤੇ ਲਿਆਣ ਕੇ ਆਪਣੀ ਕਿਰਤ ਕਰਕੇ ਤੇ ਆਪਣੀ ਬੱਚੀ ਦਾ ਪਲ, ਇੱਕ ਬੇਟੀ ਹੈ ਇਹਨਾਂ ਦੀ ਛੋਟੀ ਜੀ, ਤੇ ਆਪਣਾ ਪਰਿਵਾਰ ਪਾਲਣ। ਸਤਿਗੁਰੂ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ ਜੀ। ਔਰ ਸਿੱਖ ਸੇਵਾ ਸੁਸਾਇਟੀ ਨਿਊਯਾਰਕ, ਵੀਰ ਲਵਲੀ ਸਿੰਘ ਜੀ ਦੇ ਗਰੁੱਪ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜੋ ਪੰਜਾਬ ਦੇ ਵਿੱਚ ਮਨੁੱਖਤਾ ਦੇ ਭਲੇ ਦੀਆਂ ਸੇਵਾਵਾਂ ਵਾਸਤੇ ਗੁਰੂ ਦੇ ਪਰਥਾਏ ਦਸਵੰਧ ਕੱਢ ਕੇ ਭੇਜਦੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।